ਪਿਛਲੇ ਕੁਝ ਸਾਲਾਂ ਵਿੱਚ canada ਨੂੰ ਵਿਦੇਸ਼ੀ ਪੜ੍ਹਾਈ ਅਤੇ ਸਸਤਾ ਨਿਵਾਸ ਲਈ ਸਭ ਤੋਂ ਆਕਰਸ਼ਕ ਮੰਜ਼ਿਲਾਂ 'ਚੋਂ ਇੱਕ ਮੰਨਿਆ ਜਾਂਦਾ ਸੀ। ਭਾਰਤ। ਪ੍ਰਸਤਾਵਨਾ। ਪਿਛਲੇ ਕੁਝ ਸਾਲਾਂ ਵਿੱਚ canada ਨੂੰ ਵਿਦੇਸ਼ੀ ਪੜ੍ਹਾਈ ਅਤੇ ਸਸਤਾ ਨਿਵਾਸ ਲਈ ਸਭ ਤੋਂ ਆਕਰਸ਼ਕ ਮੰਜ਼ਿਲਾਂ 'ਚੋਂ ਇੱਕ ਮੰਨਿਆ ਜਾਂਦਾ ਸੀ। ਭਾਰਤ ਦੇ ਪੰਜਾਬੀ ਭਾਸ਼ੀ ਵਿਦਿਆਰਥੀ, ਚਾਹੇ ਉਹ punjab ਰਾਜ ਤੋਂ ਹੋਣ ਜਾਂ ਉੱਤਰੀ ਭਾਰਤ ਦੇ ਹੋਰ ਹਿੱਸਿਆਂ ਤੋਂ, ਅਤੇ ਦਿੱਲੀ ਦੇ ਮੱਧ ਵਰਗੀ ਪਰਿਵਾਰਕ ਪਿਛੋਕੜ ਵਾਲੇ ਵਿਦਿਆਰਥੀਆਂ ਲਈ canada ਇੱਕ ਸੁਪਨੇ ਵਾਂਗ ਸੀ। ਪਰ 2025 ਦੇ ਆਉਣ ਨਾਲ ਹੀ ਇਸ ਚਿੱਤਰ ਵਿੱਚ ਕਈ ਤਬਦੀਲੀਆਂ ਆ ਗਈਆਂ ਹਨ। ਅਜਿਹੇ ਕਈ ਮਾਮਲੇ ਹਨ ਜਿੱਥੇ ਨਵੇਂ ਵੀਜ਼ਿਆਂ, ਵਧੀਕ ਮਹਿੰਗਾਈ, ਸਖ਼ਤ ਇਮੀਗ੍ਰੇਸ਼ਨ ਨੀਤੀਆਂ, ਰਾਜਨੀਤਿਕ ਤਣਾਅ ਅਤੇ ਨੌਕਰੀ ਸੰਬੰਧੀ ਰੁਕਾਵਟਾਂ ਨੇ canada ਨੂੰ ਇੱਕ ਸੰਦੇਹਪੂਰਨ ਅਤੇ ਅਣਪੱਕੀ ਮੰਜ਼ਿਲ ਵਿੱਚ ਬਦਲ ਦਿੱਤਾ ਹੈ। ਇਸ ਲੇਖ ਵਿੱਚ ਅਸੀਂ ਉਹਨਾਂ ਕਾਰਨਾਂ ਦੀ ਗੱਲ ਕਰਾਂਗੇ ਜੋ ਭਾਰਤ ਦੇ ਪੰਜਾਬੀ ਭਾਸ਼ੀ ਅਤੇ ਦਿੱਲੀ ਦੇ ਵਿਦਿਆਰਥੀਆਂ ਨੂੰ canada ਜਾਣ ਤੋਂ ਮਨ੍ਹਾ ਕਰਨ 'ਤੇ ਮਜਬੂਰ ਕਰ ਰਹੇ ਹਨ। canada ਦੀਆਂ ਸਖ਼ਤ ਇਮੀਗ੍ਰੇਸ਼ਨ ਨੀਤੀਆਂ ਅਤੇ ਵੀਜ਼ਾ ਪ੍ਰਕਿਰਿਆ। canada, ਜਿੱਥੇ ਪਹਿਲਾਂ ਵਿਦੇਸ਼ੀਆਂ ਲਈ ਖੁੱਲ੍ਹੇ ਦਰਵਾਜ਼ੇ ਸਨ, ਹੁਣ ਇਮੀਗ੍ਰੇਸ਼ਨ ਨੀਤੀਆਂ 'ਚ ਕਾਫ਼ੀ ਤਬਦੀਲੀ ਆ ਚੁੱਕੀ ਹੈ। ਗਿਣਤੀ ਦੇਣ ਯੋਗ ਸਟੂਡੈਂਟ ਵੀਜ਼ਾ ਜਾਰੀ ਕਰਨ 'ਚ ਕਮੀ, ਵਿੱਤੀ ਸਬੂਤਾਂ ਦੀ ਲੋੜ ਵਿੱਚ ਵਾਧਾ ਅਤੇ ਅਕਾਦਮਿਕ ਮਿਆਰ 'ਚ ਸਖ਼ਤੀ ਨੇ ਵਿਦਿਆਰਥੀਆਂ ਲਈ ਨਵੇਂ ਰੁਕਾਵਟਾਂ ਪੈਦਾ ਕਰ ਦਿੱਤੀਆਂ ਹਨ। ਪਿਛਲੇ ਸਮੇਂ, ਪੰਜਾਬੀ ਭਾਸ਼ੀ ਵਿਦਿਆਰਥੀ ਖਾਸ ਕਰਕੇ ਨਿੱਜੀ ਅਤੇ ਘੱਟ ਖਰਚ ਵਾਲੇ ਕਾਲਜਾਂ 'ਚ ਦਾਖਲਾ ਲੈ ਕੇ ਪ੍ਰੀਮੀਅਰ ਸਥਿਤੀ ਹਾਸਿਲ ਕਰਦੇ ਸਨ, ਪਰ ਹੁਣ ਇਹਨਾਂ ਨਿੱਜੀ ਕਾਲਜਾਂ 'ਤੇ ਸਰਕਾਰੀ ਨਿਗਰਾਨੀ ਵੱਧ ਗਈ ਹੈ ਜਾਂ ਉਹ ਬੰਦ ਹੋ ਰਹੇ ਹਨ। ਇਸ ਕਾਰਨ ਨਾ ਕੇਵਲ ਪੜ੍ਹਾਈ ਦਾ ਮਿਆਰ ਘਟ ਰਿਹਾ ਹੈ, ਸਗੋਂ ਵਿਦਿਆਰਥੀਆਂ ਦੀ ਭਵਿੱਖ ਦੀ ਉਮੀਦਾਂ 'ਤੇ ਵੀ ਸਵਾਲ ਉੱਠ ਰਹੇ ਹਨ ਕਿ ਕੀ ਇਹ ਸਹੀ ਨਿਵੇਸ਼ ਹੈ ਜਾਂ ਨਹੀਂ। ਪੰਜਾਬੀ ਭਾਸ਼ੀ ਸਮੁਦਾਇ ਦਾ canada ਨਾਲ ਡੂੰਘਾ ਰਿਸ਼ਤਾ। ਭਾਰਤ ਦੇ ਪੰਜਾਬੀ ਭਾਸ਼ੀ ਲੋਕਾਂ ਦੀ ਇੱਕ ਲੰਮੀ ਆਦਤ ਹੈ ਕਿ ਉਹ ਵਿਦੇਸ਼ ਜਾ ਕੇ ਪੜ੍ਹਾਈ ਕਰਨ ਅਤੇ ਵੱਡੀਆਂ ਕਮਿਊਨਿਟੀਆਂ ਦਾ ਹਿੱਸਾ ਬਣਨ। canada 'ਚ ਪੰਜਾਬੀ ਭਾਸ਼ੀ ਸਮੁਦਾਇ ਦੀ ਮੌਜੂਦਗੀ ਹਮੇਸ਼ਾ ਤੋਂ ਵਿਦੇਸ਼ੀਆਂ ਲਈ ਸਹਾਰਾ ਰਹੀ ਹੈ। ਪਰ 2025 'ਚ, ਜਦੋਂ canada ਦੀਆਂ ਨਵੀਆਂ ਇਮੀਗ੍ਰੇਸ਼ਨ ਨੀਤੀਆਂ ਅਤੇ ਵੈਂਡਰਾਂ, ਏਜੰਟ ਵੱਲੋਂ ਫਰੋਖਤ ਕੀਤੀਆਂ ਗਲਤ ਵਾਅਦਿਆਂ ਦੀ ਖ਼ਬਰਾਂ ਫੈਲ ਗਈਆਂ ਹਨ, ਤਾਂ ਪੰਜਾਬੀ ਭਾਸ਼ੀ ਵਿਦਿਆਰਥੀਆਂ ਅਤੇ ਉਹਨਾਂ ਦੇ ਪਰਿਵਾਰਾਂ 'ਚ ਡਰ ਅਤੇ ਅਣਨਿਸ਼ਚਿਤਤਾ ਵੱਧ ਗਈ ਹੈ। ਪਿਛਲੇ ਕੁਝ ਵਰ੍ਹਿਆਂ 'ਚ, ਕਈ ਬੇਹੋਸ਼ ਖਰਚੇ ਕਰਕੇ ਅਤੇ ਜਹਾਜ਼ ਦੇ ਨਾਲ ਵਿਦੇਸ਼ ਜਾਣ ਵਾਲੇ ਵਿਦਿਆਰਥੀਆਂ ਦੀਆਂ ਕਹਾਣੀਆਂ ਨੇ ਹੁਣ canada ਨੂੰ ਇੱਕ ਸੰਦੇਹਪੂਰਨ ਥਾਂ ਬਣਾਉਣ ਵਾਲੇ ਤੱਤ ਦੇ ਤੌਰ 'ਤੇ ਪੇਸ਼ ਕੀਤਾ ਹੈ। ਇਸ ਦੀਆਂ ਨਕਾਰਾਤਮਕ ਦਸ਼ਾਵਾਂ ਨੇ ਵਿਦਿਆਰਥੀਆਂ 'ਚ ਨਾ ਸਿਰਫ਼ ਵਿਸ਼ਵਾਸ ਘਟਾਇਆ ਹੈ, ਸਗੋਂ ਉਹਨਾਂ ਨੂੰ ਹੋਰ ਸੁਰੱਖਿਅਤ ਅਤੇ ਵੱਧ ਪੱਕੀਆਂ ਮੰਜ਼ਿਲਾਂ ਵੱਲ ਰੁਖ ਕਰਨ 'ਤੇ ਮਜਬੂਰ ਕੀਤਾ ਹੈ। ਦਿੱਲੀ ਦੇ ਵਿਦਿਆਰਥੀ, ਵਿੱਤੀ ਬੋਝ ਅਤੇ ਨੌਕਰੀ ਦੀ ਅਸਮਰੱਥਾ। ਦਿੱਲੀ ਦੇ ਮੱਧ ਵਰਗੀ ਪਰਿਵਾਰਕ ਪਿਛੋਕੜ ਵਾਲੇ ਵਿਦਿਆਰਥੀ, ਜੋ ਸਿੱਖਿਆ ਅਤੇ ਰੋਜ਼ਗਾਰ ਨੂੰ ਆਪਣੇ ਭਵਿੱਖ ਦਾ ਮੁੱਖ ਤੱਤ ਮੰਨਦੇ ਹਨ, ਅੱਜ ਕੈਨੇਡਾ ਨੂੰ ਇੱਕ ਬੜੇ ਵਿੱਤੀ ਅਤੇ ਰਾਜਨੀਤਿਕ ਜੋਖਮ ਵਜੋਂ ਦੇਖਦੇ ਹਨ। ਉਹਨਾਂ 'ਤੇ ਕੈਨੇਡਾ ਦੇ ਮੁੱਖ ਸ਼ਹਿਰਾਂ ਜਿਵੇਂ ਕਿ ਟੋਰਾਂਟੋ ਅਤੇ ਵੈਂਕੂਵਰ ਦੀ ਮਹਿੰਗਾਈ ਦਾ ਬੇਹੱਦ ਪ੍ਰਭਾਵ ਪੈ ਰਿਹਾ ਹੈ। ਕਿਰਾਏ, ਖਾਣ-ਪੀਣ, ਆਵਾਜਾਈ ਦੇ ਖਰਚੇ ਵੱਧ ਰਹੇ ਹਨ, ਜਿਸ ਨਾਲ ਹਰ ਮਹੀਨੇ ਦਾ ਬਜਟ ਅਸਹਿਣੀय ਹੋ ਗਿਆ ਹੈ। ਹੋਰ ਇਹ ਵੀ ਕਿ ਵਿਦੇਸ਼ ਵਿੱਚ ਅਧਿਐਨ ਦੌਰਾਨ ਕੀਤੇ ਜਾ ਰਹੇ ਪਾਰਟ ਟਾਈਮ ਕੰਮ ਦੀਆਂ ਘਟਦੀਆਂ ਮੌਕਿਆਂ ਨੇ ਵਿਦਿਆਰਥੀਆਂ 'ਚ ਵਿੱਤੀ ਸਥਿਤੀ ਨੂੰ ਹੋਰ ਸੰਕਟਮਈ ਕੀਤਾ ਹੈ। ਇਸ ਤੋਂ ਇਲਾਵਾ, ਅਕਾਦਮਿਕ ਕਾਲਜਾਂ ਵਿੱਚ ਵੱਡੇ ਖਰਚੇ ਦੇ ਬਾਵਜੂਦ ਕਈ ਵਿਦਿਆਰਥੀਆਂ ਨੂੰ PR ਅਤੇ ਸਥਾਈ ਨੌਕਰੀਆਂ ਨਹੀਂ ਮਿਲ ਰਹੀਆਂ। ਇਹਨਾਂ ਗੱਲਾਂ ਤੋਂ ਦਿੱਲੀ ਦੇ ਉੱਚ ਸਿੱਖਿਆ ਅਤੇ ਪ੍ਰਤਿਭਾ ਭਰੇ ਵਿਦਿਆਰਥੀਆਂ 'ਚ ਨਿਰਾਸ਼ਾ ਵੱਧ ਰਹੀ ਹੈ, ਜਿਸ ਨਾਲ ਉਹਨਾਂ ਦਾ ਕੈਨੇਡਾ ਵਿੱਚ ਪੜ੍ਹਾਈ 'ਤੇ ਕੀਤਾ ਗਿਆ ਨਿਵੇਸ਼ ਅਪਰਾਥਮਿਕ ਅਤੇ ਲਾਈਫ ਸਟਾਈਲ ਵਿੱਚ ਬਦਲਣ ਦਾ ਖ਼ਤਰਾ ਬਣਦਾ ਜਾ ਰਿਹਾ ਹੈ। ਭਾਰਤ ਕੈਨੇਡਾ ਰਾਜਨੀਤਿਕ ਤਣਾਅ। 2024 ਅਤੇ 2025 ਦੇ ਸਮੇਂ ਦੇ ਦੌਰਾਨ ਭਾਰਤ ਅਤੇ ਕੈਨੇਡਾ ਦੇ ਵਿੱਚ ਰਾਜਨੀਤਿਕ ਰਿਸ਼ਤਿਆਂ 'ਚ ਵੱਡੇ ਤਣਾਅ ਦੇ ਮਾਮਲੇ ਉੱਭਰੇ ਹਨ। ਖਾਸ ਕਰਕੇ, ਕਈ ਵਾਰ ਕੈਨੇਡਾ 'ਚ ਰਹਿ ਰਹੇ ਪੰਜਾਬੀ ਭਾਸ਼ੀ ਲੋਕਾਂ ਨੂੰ ਘੇਰੇ ਹੋਏ ਰਾਜਨੀਤਿਕ ਅਤੇ ਸਮਾਜਿਕ ਤਣਾਅ ਦੀਆਂ ਖ਼ਬਰਾਂ ਨੇ ਵਿਦਿਆਰਥੀਆਂ ਅਤੇ ਉਹਨਾਂ ਦੇ ਪਰਿਵਾਰਾਂ 'ਚ ਭਿਆਨਕਤਾ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਰਾਜਨੀਤਿਕ ਬਿਆਨ ਅਤੇ ਵਿਦੇਸ਼ੀ ਮੀਡੀਆ 'ਚ ਦਿੱਤੀਆਂ ਰਿਪੋਰਟਾਂ ਦੇ ਕਾਰਨ ਲੋਕਾਂ 'ਚ ਸੰਦੇਹ ਵੱਧ ਗਿਆ ਹੈ ਕਿ ਕੈਨੇਡਾ ਹੁਣ ਪਹਿਲਾਂ ਵਾਂਗ ਇੱਕ ਸੁਰੱਖਿਅਤ ਅਤੇ ਸਹਾਇਕ ਮੰਜ਼ਿਲ ਨਹੀਂ ਰਹਿ ਗਿਆ। ਇਸ ਸਿਆਸੀ ਅਸਥਿਰਤਾ ਨੇ ਵਿਦਿਆਰਥੀਆਂ ਨੂੰ ਉਹਨਾਂ ਦੇ ਅਕਾਦਮਿਕ ਅਤੇ ਭਵਿੱਖੀ ਫੈਸਲਿਆਂ 'ਤੇ ਗੰਭੀਰ ਪ੍ਰਭਾਵ ਪਾਇਆ ਹੈ। ਫਰੇਬੀ ਏਜੰਟਾਂ ਅਤੇ ਗਲਤ ਵਾਅਦਿਆਂ ਦਾ ਪ੍ਰਭਾਵ। ਭਾਰਤ ਦੇ ਪੰਜਾਬੀ ਭਾਸ਼ੀ ਖੇਤਰ ਅਤੇ ਦਿੱਲੀ ਆਸ-ਪਾਸ, ਜਿੱਥੇ ਬਹੁਤ ਸਾਰੇ ਵਿਦਿਆਰਥੀਆਂ ਦੀਆਂ ਉੱਚ ਉਮੀਦਾਂ ਹੁੰਦੀਆਂ ਹਨ, ਉੱਥੇ ਅਣਧਿਆਨ ਏਜੰਟਾਂ ਵੱਲੋਂ ਗਲਤ ਅਤੇ ਫਰੇਬੀ ਜਾਣਕਾਰੀਆਂ ਦੇ ਕੇ ਵਿਦੇਸ਼ ਜਾਣ ਦਾ ਵਾਅਦਾ ਕੀਤਾ ਜਾਂਦਾ ਸੀ। ਪਰ ਹੁਣ ਕਈ ਕੇਸ ਸਾਹਮਣੇ ਆ ਚੁੱਕੇ ਹਨ ਜਿੱਥੇ ਵਿਦਿਆਰਥੀਆਂ ਨੂੰ ਘੱਟ ਮਿਆਰੀ ਕਾਲਜਾਂ ਵਿੱਚ ਦਾਖਲਾ ਮਿਲਣ ਤੋਂ ਬਾਅਦ ਵੀਜ਼ਾ ਰੱਦ ਹੋਣ ਜਾਂ ਅਚਾਨਕ ਡਿਪੋਰਟ ਕਰ ਦਿੱਤਾ ਜਾਣ ਦਾ ਸਾਹਮਣਾ ਕਰਨਾ ਪਿਆ। ਇਹਨਾਂ ਘਟਨਾਵਾਂ ਨੇ ਵਿਦਿਆਰਥੀਆਂ ਅਤੇ ਉਹਨਾਂ ਦੇ ਪਰਿਵਾਰਾਂ 'ਚ ਡਰ ਅਤੇ ਅਸੁਰੱਖਿਅਤਤਾ ਦੀ ਭਾਵਨਾ ਵਧਾ ਦਿੱਤੀ ਹੈ, ਜਿਸ ਨਾਲ ਉਹਨਾਂ ਦਾ ਕੈਨੇਡਾ ਵੱਲ ਰੁਖ ਕਰਨ ਦਾ ਮਨ ਬਿਲਕੁਲ ਘਟ ਗਿਆ ਹੈ। ਦੇਸ਼ੀ ਅਤੇ ਹੋਰ ਵਿਦੇਸ਼ੀ ਵਿਕਲਪ। ਜਦੋਂ ਕਿ ਕੈਨੇਡਾ ਵਿੱਚ ਪੜ੍ਹਾਈ ਦੇ ਲਾਭ ਪਹਿਲਾਂ ਵੱਡੇ ਅਤੇ ਆਕਰਸ਼ਕ ਮੰਨੇ ਜਾਂਦੇ ਸਨ, 2025 ਵਿੱਚ ਭਾਰਤ ਵਿੱਚ ਵੀ ਸਿੱਖਿਆ ਦੇ ਬਹੁਤੇਰੇ ਪ੍ਰਮੁੱਖ ਵਿਕਲਪ ਉੱਭਰ ਕੇ ਆਏ ਹਨ।
ਦਿੱਲੀ ਨਗਰੀ ਅਤੇ ਹੋਰ ਵੱਡੇ ਸ਼ਹਿਰਾਂ ਦੇ ਯੂਨੀਵਰਸਿਟੀਆਂ, ਜਿਵੇਂ ਕਿ DU, Jindal, IIT ਅਤੇ IIM, ਹੁਣ ਨਵੀਨਤਮ ਅਤੇ ਅੰਤਰਰਾਸ਼ਟਰੀ ਸਹਿਯੋਗੀ ਪ੍ਰੋਗਰਾਮਾਂ ਨਾਲ ਵਿਦਿਆਰਥੀਆਂ ਨੂੰ ਉੱਚ ਗੁਣਵੱਤਾ ਵਾਲੀ ਸਿੱਖਿਆ ਦੇ ਰਹੇ ਹਨ। ਇਸ ਦੇ ਨਾਲ-ਨਾਲ, ਜਰਮਨੀ, ਆਸਟ੍ਰੇਲੀਆ, ਨੀਦਰਲੈਂਡ, ਆਇਰਲੈਂਡ ਵਰਗੇ ਦੇਸ਼ ਵੀ ਮੁਕਾਬਲਾਵੀ ਟਿਊਸ਼ਨ ਫੀਸ, ਸਾਫ਼ ਅਤੇ ਸਹਿਜ ਇਮੀਗ੍ਰੇਸ਼ਨ ਪ੍ਰਕਿਰਿਆ ਅਤੇ ਉੱਚ ਪੇਸ਼ਾਵਰ ਨੌਕਰੀ ਦੇ ਮੌਕੇ ਪੇਸ਼ ਕਰ ਰਹੇ ਹਨ। ਇਹ ਦੇਸ਼ ਨਵੇਂ ਵਿਕਲਪ ਵਜੋਂ ਦਿਖਾਈ ਦੇ ਰਹੇ ਹਨ, ਜਿੱਥੇ ਵਿਦਿਆਰਥੀ ਨਾ ਕੇਵਲ ਪੜ੍ਹਾਈ ਲਈ ਬਲਕਿ ਆਪਣੇ ਭਵਿੱਖ ਅਤੇ ਕਰੀਅਰ ਦੇ ਲਈ ਵੀ ਵੱਧ ਸੁਰੱਖਿਅਤ ਅਤੇ ਭਰੋਸੇਯੋਗ ਮੰਜ਼ਿਲਾਂ ਪ੍ਰਾਪਤ ਕਰ ਸਕਦੇ ਹਨ। ਨਤੀਜਾ ਅਤੇ ਭਵਿੱਖ ਦੇ ਰੂਪਰੇਖਾ। 2025 ਵਿੱਚ ਭਾਰਤ ਦੇ ਪੰਜਾਬੀ ਭਾਸ਼ੀ ਵਿਦਿਆਰਥੀਆਂ ਅਤੇ ਦਿੱਲੀ ਦੇ ਯੁਵਾਆਂ ਲਈ ਕੈਨੇਡਾ ਹੁਣ ਪਹਿਲਾਂ ਵਾਂਗ ਇੱਕ ਸੁਪਨੇ ਵਜੋਂ ਨਹੀਂ ਰਹਿ ਗਿਆ। ਸਖਤ ਇਮੀਗ੍ਰੇਸ਼ਨ ਨੀਤੀਆਂ, ਵੱਡੇ ਵਿੱਤੀ ਜੋਖਮ, ਨੌਕਰੀ ਦੇ ਅਸੂਲ, ਰਾਜਨੀਤਿਕ ਤਣਾਅ ਅਤੇ ਝੂਠੇ ਏਜੰਟਾਂ ਵੱਲੋਂ ਕੀਤੀਆਂ ਫਰੇਬੀ ਕਾਰਵਾਈਆਂ ਨੇ ਇਸ ਮੰਜ਼ਿਲ ਦੀ ਪਕਵੰਤੀ ਨੂੰ ਕਾਫ਼ੀ ਘਟਾ ਦਿੱਤਾ ਹੈ। ਜਿਵੇਂ ਕਿ ਸੰਸਾਰ ਵਿੱਚ ਸਥਿਤੀਆਂ ਤੇਜ਼ੀ ਨਾਲ ਬਦਲ ਰਹੀਆਂ ਹਨ, ਵਿਦਿਆਰਥੀਆਂ ਅਤੇ ਉਹਨਾਂ ਦੇ ਪਰਿਵਾਰ ਹੁਣ ਹੋਰ ਸੁਰੱਖਿਅਤ, ਸਹਿਜ ਅਤੇ ਭਰੋਸੇਯੋਗ ਵਿਕਲਪਾਂ ਵੱਲ ਰੁਖ ਕਰਨ ਲੱਗੇ ਹਨ। ਦੇਸ਼ੀ ਯੂਨੀਵਰਸਿਟੀਆਂ ਅਤੇ ਵਿਦੇਸ਼ਾਂ ਦੇ ਨਵੇਂ ਇਮੀਗ੍ਰੇਸ਼ਨ ਪ੍ਰੋਗਰਾਮ ਇਸ ਬਦਲਾਅ ਨੂੰ ਸਹਾਰਨ ਲਈ ਇੱਕ ਪੂਰਨ ਵਿਕਲਪ ਵਜੋਂ ਉੱਭਰ ਰਹੇ ਹਨ। ਅਗਲੇ ਕੁਝ ਸਾਲਾਂ 'ਚ, ਜੇਕਰ ਕੈਨੇਡਾ ਆਪਣੀਆਂ ਨੀਤੀਆਂ 'ਚ ਸੁਧਾਰ ਨਹੀਂ ਕਰਦਾ, ਤਾਂ ਭਾਰਤ ਦੇ ਪੰਜਾਬੀ ਭਾਸ਼ੀ ਅਤੇ ਦਿੱਲੀ ਦੇ ਵਿਦਿਆਰਥੀਆਂ ਵੱਲੋਂ ਇਸ ਦੀ ਚੋਣ ਹੋਰ ਵਿਕਲਪਾਂ ਵੱਲ ਹੋ ਸਕਦੀ ਹੈ। ਇਹਨਾਂ ਵਿਦਿਆਰਥੀਆਂ ਦੀ ਭਵਿੱਖੀ ਸਫਲਤਾ 'ਤੇ ਭਰੋਸਾ ਸਿਰਫ਼ ਉਹਨਾਂ ਦੇ ਜਵਾਬਦਾਰ ਫੈਸਲਿਆਂ 'ਤੇ ਹੀ ਨਹੀਂ, ਬਲਕਿ ਉਹਨਾਂ ਦੇ ਚੁਣੇ ਗਏ ਸਰੋਤਾਂ ਅਤੇ ਮੰਜ਼ਿਲਾਂ 'ਤੇ ਵੀ ਨਿਰਭਰ ਕਰਦਾ ਹੈ, ਜਿੱਥੇ ਉਹ ਆਪਣੇ ਪੜ੍ਹਾਈ ਅਤੇ ਕਰੀਅਰ ਦੀਆਂ ਅਗਲੀਆਂ ਪਾਇਆਂ ਦੀ ਪੂਰੀ ਤਰ੍ਹਾਂ ਸੰਭਾਲ ਕਰ ਸਕਣ। ਹਾਲਾਂਕਿ ਕੈਨੇਡਾ ਨੇ ਲੰਮੇ ਸਮੇਂ ਤੱਕ ਵਿਦੇਸ਼ੀ ਸਿੱਖਿਆ ਦੇ ਖੇਤਰ ਵਿੱਚ ਆਪਣੀ ਪਛਾਣ ਬਣਾਈ ਸੀ, ਪਰ 2025 ਦੀ ਸਥਿਤੀ ਇਹ ਸਾਫ਼ ਦਰਸਾਉਂਦੀ ਹੈ ਕਿ ਵਿਦਿਆਰਥੀਆਂ ਲਈ ਮੁੱਲ ਅਤੇ ਭਵਿੱਖ ਬਹੁਪਰੀ ਦ੍ਰਿਸ਼ਟੀਕੋਣ ਤੋਂ ਫੈਸਲੇ ਕਰਨ ਅਤਿਅੰਤ ਜ਼ਰੂਰੀ ਹੋ ਗਿਆ ਹੈ। ਵਿਦਿਆਰਥੀਆਂ ਅਤੇ ਉਹਨਾਂ ਦੇ ਪਰਿਵਾਰ ਹੁਣ ਨਵੇਂ ਸਵਾਲ ਪੁੱਛ ਰਹੇ ਹਨ: ਕੀ ਇਹ ਮਹਿੰਗਾ ਅਤੇ ਸੰਕਟਮਈ ਯਾਤਰਾ ਵਾਕਈ ਉਹਨਾਂ ਦੀ ਆਕਾਂਸ਼ਾ ਅਤੇ ਲੱਕੜੀ ਦੀ ਬੁਨਿਆਦ 'ਤੇ ਖਰਾ ਉਤਰਦੀ ਹੈ? ਜੇ ਨਹੀਂ, ਤਾਂ ਉਹ ਕਿਸੇ ਹੋਰ ਮੰਜ਼ਿਲ ਦੀ ਖੋਜ ਵਿੱਚ ਕਦਮ ਰੱਖਣਗੇ, ਜਿੱਥੇ ਸਕੂਲ ਅਤੇ ਯੂਨੀਵਰਸਿਟੀਆਂ ਨਾ ਕੇਵਲ ਉੱਚ ਗੁਣਵੱਤਾ ਵਾਲੀ ਸਿੱਖਿਆ ਪਰ ਕੰਮ ਦੀ ਪੱਕੀ ਯੋਜਨਾ ਅਤੇ ਸਥਿਰ ਭਵਿੱਖ ਵੀ ਪ੍ਰਦਾਨ ਕਰ ਸਕਣ।
ਸਮਾਪਤੀ। ਸੰਖੇਪ ਵਿੱਚ, 2025 ਦੇ ਸਾਲ ਵਿੱਚ ਭਾਰਤ ਦੇ ਪੰਜਾਬੀ ਭਾਸ਼ੀ ਵਿਦਿਆਰਥੀਆਂ ਅਤੇ ਦਿੱਲੀ ਦੇ ਯੁਵਾਆਂ ਲਈ canada ਪਹਿਲਾਂ ਵਾਂਗ ਇੱਕ ਸੁਪਨਾ ਰਹਿ ਜਾਣ ਦੀ ਬਜਾਏ, ਹੁਣ ਇੱਕ ਔਖਾ ਅਤੇ ਅਸਪਸ਼ਟ ਰਸਤਾ ਬਣ ਗਿਆ ਹੈ। ਇਮੀਗ੍ਰੇਸ਼ਨ ਨੀਤੀਆਂ 'ਚ ਕਹਿਰ, ਵਿੱਤੀ ਬੋਝ ਅਤੇ ਰਾਜਨੀਤਿਕ ਤਣਾਅ ਨੇ ਇਸ ਮੰਜ਼ਿਲ ਦੀ ਆਕਰਸ਼ਕਤਾ ਨੂੰ ਘਟਾ ਦਿੱਤਾ ਹੈ। ਜਦਕਿ ਕਈ ਹੋਰ ਦੇਸ਼ ਜਿਵੇਂ ਕਿ ਜਰਮਨੀ, ਆਸਟ੍ਰੇਲੀਆ, ਨੀਦਰਲੈਂਡ ਅਤੇ ਆਇਰਲੈਂਡ ਬਿਹਤਰ ਸਹੂਲਤਾਂ ਅਤੇ ਨਿਰਭਰ ਯੋਜਨਾਵਾਂ ਦੇ ਰਾਹ 'ਤੇ ਆਪਣੇ ਆਪ ਨੂੰ ਉਭਾਰ ਰਹੇ ਹਨ, canada ਨੂੰ ਆਪਣੀ ਪੁਰਾਣੀ ਚਮਕ ਮੁੜ ਪ੍ਰਾਪਤ ਕਰਨ ਲਈ ਬੁਨਿਆਦੀ ਸੁਧਾਰ ਕਰਨੇ ਲਾਜ਼ਮੀ ਹਨ। ਇਸ ਸੰਦਰਭ ਵਿੱਚ, ਭਾਰਤ ਦੇ ਵਿਦਿਆਰਥੀਆਂ ਲਈ ਸਿਰਫ਼ ਪੜ੍ਹਾਈ ਦਾ ਜ਼ਖ਼ਮ ਹੀ ਨਹੀਂ, ਬਲਕਿ ਆਪਣੇ ਭਵਿੱਖ ਦੀ ਸੁਰੱਖਿਆ ਅਤੇ ਸਫਲਤਾ ਦਾ ਵੀ ਮੁੱਦਾ ਹੈ। ਵਿਦਿਆਰਥੀਆਂ ਨੂੰ ਹੁਣ ਉਸ ਰਾਹ ਦੀ ਚੋਣ ਕਰਨੀ ਪੈ ਰਹੀ ਹੈ, ਜੋ ਨਾ ਸਿਰਫ਼ ਆਕਰਸ਼ਕ ਹੋਵੇ, ਸਗੋਂ ਜਿਸ 'ਤੇ ਅੱਗੇ ਚੱਲ ਕੇ ਉਹਨਾਂ ਨੂੰ ਵਿੱਤੀ, ਰੋਜ਼ਗਾਰੀ ਅਤੇ ਸਮਾਜਿਕ ਸਹਿਯੋਗ ਭਰਪੂਰ ਮਿਲ ਸਕੇ। ਜੇਕਰ canada ਦੇ ਪ੍ਰਬੰਧਕ ਅਤੇ ਨੀਤੀ ਨਿਰਧਾਰਕ ਇਹਨਾਂ ਤੱਤਾਂ 'ਤੇ ਖਰਚ ਕਰਕੇ ਆਪਣੀਆਂ ਨੀਤੀਆਂ ਨੂੰ ਨਵੀਨਤਮ ਮਰਿਆਦਾ ਤੱਕ ਲੈ ਕੇ ਆਉਣ, ਤਾਂ ਸ਼ਾਇਦ ਹੋ ਸਕਦਾ ਹੈ ਕਿ ਕਦੇ ਮੁੜ canada ਉਸ ਪੁਰਾਣੇ ਸੁਪਨੇ ਦੀ ਤਰ੍ਹਾਂ ਪਸੰਦੀਦਾ ਮੰਜ਼ਿਲ ਬਣ ਜਾਵੇ। ਹੁਣ ਲਈ, ਜਿੱਥੇ ਵਿਦਿਆਰਥੀ ਆਪਣੇ ਪਰਿਵਾਰਾਂ ਦੀਆਂ ਉਮੀਦਾਂ ਅਤੇ ਭਰੋਸਿਆਂ ਨੂੰ ਸਮਰਪਿਤ ਹੁੰਦੇ ਹੋਏ ਇੱਕ ਉੱਚ ਗੁਣਵੱਤਾ ਵਾਲੀ ਸਿੱਖਿਆ ਅਤੇ ਸਥਿਰ ਭਵਿੱਖ ਦੀ ਖੋਜ ਕਰ ਰਹੇ ਹਨ, ਉਹਨਾਂ ਲਈ ਇਹ ਜ਼ਰੂਰੀ ਹੈ ਕਿ ਉਹ ਆਪਣੇ ਵਿਕਲਪਾਂ ਦਾ ਮੁਲਾਂਕਣ ਧਿਆਨ ਨਾਲ ਕਰਨ। ਪੰਜਾਬੀ ਭਾਸ਼ੀ ਸਮੁਦਾਇ ਅਤੇ ਦਿੱਲੀ ਦੇ ਵਿਦਿਆਰਥੀਆਂ ਦਾ ਨਿਰਣੈ ਜੋ ਦੁਹਰਾਇਆ ਹੈ, ਉਹ ਸਿਰਫ਼ ਇੱਕ ਸਥਾਨਕ ਜਾਂ ਖੇਤਰੀ ਪਰਿਸਥਿਤੀ ਨਹੀਂ, ਸਗੋਂ ਸਮੂਹਕ ਤੌਰ 'ਤੇ ਇੱਕ ਅੰਤਰਰਾਸ਼ਟਰੀ ਪੜ੍ਹਾਈ ਦੇ ਮਾਡਲ ਅਤੇ ਭਵਿੱਖੀ ਯੋਜਨਾ 'ਤੇ ਨਵਾਂ ਪ੍ਰਕਾਸ਼ ਪਾਉਂਦੇ ਹਨ। ਇਸ ਲੇਖ ਦੇ ਜ਼ਰੀਏ ਸਾਡੇ ਕੋਲ ਇਹ ਸਮਝ ਆਉਂਦੀ ਹੈ ਕਿ ਕਿਵੇਂ 2025 ਵਿੱਚ ਭਾਰਤ ਦੇ ਪੰਜਾਬੀ ਭਾਸ਼ੀ ਵਿਦਿਆਰਥੀਆਂ ਅਤੇ ਦਿੱਲੀ ਦੇ ਵਿਦਿਆਰਥੀਆਂ ਨੂੰ canada ਦੀ ਚੋਣ ਕਰਨ 'ਤੇ ਮੁੜ ਵਿਚਾਰ ਕਰਨ ਲਈ ਮਜਬੂਰ ਕੀਤਾ ਗਿਆ ਹੈ। ਉਹਨਾਂ ਲਈ ਭਰੋਸੇਯੋਗ ਅਤੇ ਸਹਾਇਕ ਵਿਕਲਪ ਨਵੇਂ ਰਾਹ ਖੋਲ੍ਹ ਰਹੇ ਹਨ, ਜਿੱਥੇ ਉਹ ਨਾ ਸਿਰਫ਼ ਆਪਣੇ ਅਕਾਦਮਿਕ ਸੁਪਨਿਆਂ ਨੂੰ ਸਾਕਾਰ ਕਰ ਸਕਣਗੇ, ਬਲਕਿ ਇੱਕ ਸਥਿਰ ਅਤੇ ਸੁਨਹਿਰੀ ਭਵਿੱਖ ਦੀ ਨਿਵੇਸ਼ ਲਈ ਸੁਰੱਖਿਅਤ ਰਸਤਾ ਵੀ ਪ੍ਰਾਪਤ ਕਰ ਸਕਣਗੇ।